ਇਸ ਕਲਯੁਗ ਦੇ ਵਿੱਚ ਇੱਕ ਕਲਯੁਗੀ ਪਿਤਾ ਨੇ ਆਪਣੀ ਹੀ ਬੱਚੀ ਨੂੰ ਆਪਣੇ ਹੱਥੀਂ ਮਾਰ ਦਿੱਤਾ। ਜੀ ਬਿਲਕੁਲ ਸਹੀ ਸੁਣਿਆ, ਇਹ ਘਟਨਾ ਜਿਹੜੀ ਹੈ ਉਹ ਪਰਸੋਂ ਦੀ ਹੈ। ਇੱਕ ਪਿਤਾ ਨੇ ਆਪਣੀ ਬੱਚੀ ਨੂੰ ਸਿਰਫ ਸ਼ੱਕ ਦੇ ਆਧਾਰ ਦੇ ਉੱਪਰ ਨਹਿਰ ਵਿੱਚ ਸੁੱਟ ਦਿੱਤਾ, ਸਿਰਫ ਇਸ ਕਰਕੇ ਕਿ ਉਹਨੂੰ ਸ਼ੱਕ ਸੀ ਕਿ ਮੇਰੀ ਲੜਕੀ ਜਿਹੜੀ ਹੈ ਉਹ ਕਿਸੇ ਨਾਲ ਗੱਲਾਂ ਕਰਦੀ ਹੈ। ਲੜਕੀ ਦੀ ਉਮਰ ਸਿਰਫ ਉੱਨੀ ਵੀਹ ਸਾਲ ਦੱਸੀ ਜਾ ਰਹੀ ਹੈ ਔਰ ਲੜਕੀ ਨੂੰ ਨਹਿਰ ਤੇ ਲਿਜਾ ਕੇ ਉਹਦੇ ਹੱਥ ਬੰਨ੍ਹ ਕੇ ਉਹਦੀ ਮਾਂ ਦੇ ਸਾਹਮਣੇ ਹੀ ਧੱਕਾ ਦੇ ਦਿੱਤਾ ਗਿਆ। ਕਿੰਨਾ ਕਲਯੁਗ ਆ ਚੁੱਕਾ ਹੈ ਕਿ ਜਿਹੜੀ ਔਲਾਦ ਨੂੰ ਅਸੀਂ ਜੰਮਦੇ ਹਾਂ, ਪਾਲਦੇ ਹਾਂ, ਪੋਸਦੇ ਹਾਂ, ਉਹਨੂੰ ਹੀ ਇੱਕ ਦਿਨ ਆਪਣੇ ਉਹਦੇ ਲੜਕੀ ਦੇ ਪਿਤਾ ਨੇ ਉਹਨੂੰ ਨਹਿਰ ਵਿੱਚ ਧੱਕਾ ਦੇ ਕੇ ਮਾਰ ਦਿੱਤਾ। ਹਾਲੇ ਤੱਕ ਜਿਹੜੀ ਹੈ ਲਾਸ਼ ਉਹ ਬਰਾਮਦ ਨਹੀਂ ਕੀਤੀ ਗਈ ਹੈ ਔਰ ਪਿਤਾ ਨੇ ਆਪਣਾ ਜੁਰਮ ਜਿਹੜਾ ਉਹ ਵੀ ਵੀਡੀਓ 'ਚ ਕਬੂਲ ਲਿਆ। ਤੁਹਾਨੂੰ ਸਾਰੀ ਘਟਨਾ ਦੀ ਇੱਕ ਵੀਡੀਓ ਦਿਖਾਉਂਦੇ ਆ, ਤੁਸੀਂ ਪਹਿਲੇ ਵੀਡੀਓ ਦੇਖ ਲਓ। ਵੀਡੀਓ ਵਿੱਚ ਉਹਨੇ ਸਾਫ਼ ਤੌਰ ਤੇ ਤੁਹਾਨੂੰ ਨਜ਼ਰ ਆਏਗਾ ਕਿ ਕਿਸ ਤਰ੍ਹਾਂ ਕਿੰਨੀ ਕੁ ਮਾਸੂਮ ਬੱਚੀ ਲੱਗ ਰਹੀ ਹੈ, ਕਿਸ ਤਰ੍ਹਾਂ ਉਹਨੇ ਨਹਿਰ ਵਿੱਚ ਉਹਨੂੰ ਸੁੱਟ ਦਿੱਤਾ ਔਰ ਉਹਦੀ ਮਾਂ ਜਿਸ ਤਰ੍ਹਾਂ ਉਹ ਕਲਪਦੀ ਰਹੀ ਹੈ ਔਰ ਉਸ ਦੇ ਬਾਵਜੂਦ ਪਿਤਾ ਇਹ ਕਹਿੰਦਾ ਰਿਹਾ ਕਿ ਇਹਦੀ ਜਿਹੜੀ ਸਜ਼ਾ ਇਹਨੂੰ ਮਿਲ ਗਈ ਹੈ ਤੇ ਇਹਨੂੰ ਸੁੱਟ ਕੇ ਤੇ ਉਹਦੀ ਮਾਂ ਨੂੰ ਕਹਿ ਰਿਹਾ ਆਓ ਘਰੇ ਚੱਲੀਏ। ਪਹਿਲੇ ਤੁਸੀਂ ਵੀਡੀਓ ਦੇਖੋ, ਵੀਡੀਓ ਵਿੱਚ ਤੁਸੀਂ ਦੇਖ ਕੇ ਦੱਸਣਾ, ਫਿਰ ਅਸੀਂ ਗੱਲ ਐਸਐਸਪੀ ਸਾਹਿਬ ਨਾਲ ਵੀ ਕਰਾਂਗੇ ਵੀ ਉਹਨਾਂ ਦੇ ਉੱਪਰ ਕੀ ਕਹਿਣਾ ਕਿ ਪਰਚਾ ਕੱਟਿਆ ਗਿਆ, ਨਹੀਂ ਕੱਟਿਆ ਗਿਆ, ਉਹ ਬੰਦਾ ਫੜਿਆ ਗਿਆ, ਨਹੀਂ ਫੜਿਆ ਗਿਆ। ਗੱਲਬਾਤ ਕਰਦੇ ਹਾਂ ਐਸਐਸਪੀ ਸਾਹਿਬ ਨਾਲ, ਪਹਿਲੇ ਤੁਸੀਂ ਵੀਡੀਓ ਦੇਖੋ।
ਚੱਲ ਦੱਸ ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ? ਦੱਸੀ, ਦੱਸਦੀ ਨੀ।
ਰਾਏ ਦਾ ਫੋਨ ਚੱਕ ਲੈ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ, ਚੱਲ ਉਧਰ।
ਰੁਕ ਇੱਕ ਮਿੰਟ,
ਨਹੀਂ ਨਹੀਂ ਜਾਣ ਦੇ ਇਧਰ ਆ।
ਰੁਕ ਜਾ ਹੁਣ ਇੱਕ ਮਿੰਟ।
ਨਾ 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 ਨਾ, ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ।
ਲਓ, ਕੱਟਿਆ ਗਿਆ ਏ, ਕੱਟਿਆ ਗਿਆ ਫੋਨ।
ਚੱਲ ਮਰ,
ਹਾਏ ਪ੍ਰੀਤ ਰਾਣੀ, ਹਾਏ ਮੈਂ ਮਰ ਗਈ।
ਮਰਨ ਦੇ, ਬਾਏ ਬਾਏ,
ਪ੍ਰੀਤਾ ਮੇਰੀ ਹੈਨੀ।
ਮਰਨ ਦੇ, ਚੱਲ ਪਰਲੇ ਪਾਸੇ,
ਹਾਏ ਪ੍ਰੀਤਾ,
ਬਾਏ ਬਾਏ, ਮਰਨ ਦੇ।
ਪ੍ਰੀਤਾ ਮਰ ਗਿਆ ਪ੍ਰੀਤ,
ਮਰ ਗਈ ਆ, ਅਸੀਂ ਸੱਟਤੀ ਆ ਦੋਵਾਂ ਜੀਆਂ ਨੇ। ਹੂੰ
ਪ੍ਰੀਤ ਨਹੀਂ, ਪ੍ਰੀਤ ਡੈਡੀ,
ਜਾਣ ਦੇ।
ਮੰਮੀ ਪ੍ਰੀਤ ਕਿਉਂ ਕੀਤਾ ਇਹਨੇ?
ਆ ਵੇਖੋ ਜੀ, ਮੈਨੂੰ ਕਲਪਾਈ ਜਾਂਦੀ ਹੈ, ਕਲਪਾਈ ਜਾਂਦੀਆਂ ਸੀ।
ਮੈਂ ਵੀ ਚੱਲੀ ਪ੍ਰੀਤ ਡੈਡੀ, ਮੈਂ ਵੀ ਚੱਲੀ
ਹੂੰ, ਤੂੰ ਦੂਜੀਆਂ ਨਹੀਂ ਸਾਂਭਣੀਆਂ, ਚੱਲ।
ਪ੍ਰੀਤ ਡੈਡੀ,
ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ ਸੀ, ਅਸੀਂ ਸੱਟਤਾ।
ਪ੍ਰੀਤ ਡੈਡੀ ਮੈਂ ਵੀ ਚੱਲੀ ਉਹਦੇ ਨਾਲ।
ਹੂੰ
ਕਿੱਥੇ ਗਈ ਜਿਹੜੀ ਮੇਰੀ ਕੁੜੀ?
ਦਫਾਨ ਦੇ
ਪ੍ਰੀਤ ਡੈਡੀ ਸੱਚੀ, ਪ੍ਰੀਤ ਡੈਡੀ,
ਲਾਲਾ ਰਾਏ ਨਾਲ ਪਾਉਣਾ ਸੱਟਤੀ।
ਹਾਏ ਪ੍ਰੀਤ ਡੈਡੀ,
ਆ ਵੇਖ ਲੋ ਕੀ ਅੰਤ ਮਾੜਾ ਵਿਖਾਉਣ ਡਈ ਸੀ ਸਾਡਾ।
ਹਾਏ ਆਰਦਾਈ,
ਸਾਡਾ ਅੰਤ ਮਾੜਾ ਕੀਤਾ ਸੀਗਾ।
ਸੱਟ ਦਿੱਤੀ ਕੁੜੀ।
ਸਾਨੂੰ ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ, ਅੱਜ ਸੱਟ ਤੇ ਮਾਰ ਕੇ ਪਰੇ ਕੀਤੀ, ਕਿਉਂਕਿ ਅਸੀਂ ਦੋਵੇਂ ਜੀ ਆਏ ਸੀਗੇ, ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ।
ਹਾਏ
ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੀ ਵਾਰੀ ਉਹਨੇ ਮੇਰਾ
ਹਾਏ ਪ੍ਰੀਤ ਡੈਡੀ, ਕੁੜੀ ਕਿੱਥੇ ਗਈ? ਚਲੀ ਆ ਪ੍ਰੀਤ ਡੈਡੀ, ਪ੍ਰੀਤ ਡੈਡੀ।
ਮਰਨ ਦੇ। ਚਲੋ, ਅਸੀਂ ਤੁਹਾਨੂੰ ਵੀਡੀਓ WhatsApp ਤੇ ਫਿਰ ਸ਼ੇਅਰ ਕਰਾਂਗੇ।
ਹਾਏ ਪ੍ਰੀਤ ਡੈਡੀ, ਮੈਨੂੰ ਤਾਂ ਦੱਸਿਆ ਵੀ ਨਹੀਂ ਕਿ ਕਿਦੋਂ ਭੱਜ ਕੇ ਲੈ ਗਿਆ।
ਜਿਹੜਾ ਨਹਿਰ ਦੇ ਵਿੱਚ ਅਹ, ਸੱਟਿਆ ਜੀ, ਉਹਦੇ ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਹੋਈ?
ਹਾਂ, ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਹਨੇ ਅ, ਆਪਣੀ ਅ, ਲੜਕੀ, ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸਿੱਟਤਾ। ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਰਿਲੇਟਿਵਸ ਵੱਲੋਂ, ਉਹਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ, ਉਸ ਨੂੰ ਵੈਰੀਫਾਈ ਕੀਤਾ ਤਾਂ ਆਹ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀਆਂ ਡਿਸਪੈਚ ਕੀਤੀਆਂ ਇੱਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਤੇ ਜਿਹੜਾ ਇਸ ਨੇ ਆਹ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ, ਜਿਹੜੇ ਆਪ- ਆਪਣੀ ਹੀ ਬੱਚੀ ਨੂੰ ਜਿਉਂਦੀ ਨੂੰ ਨਹਿਰ ਦੇ ਵਿੱਚ ਸਿੱਟਤਾ, ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬਣਦੀ ਕਾਰਵਾਈ ਕੀਤੀ।
ਕੀ ਕਾਰਨ ਰਿਹਾ ਸਰ? ਕਾਰਨ ਕੀ ਰਿਹਾ?
ਉਹ ਜਿਹੜਾ ਉਹ ਪੁੱਛਗਿੱਛ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸਦੀ ਲੜਕੀ ਅ, ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ, ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ।
ਮਾਮਲਾ ਦਰਜ ਹੋ ਗਿਆ ਸਰ?
ਕਿੰਨੇ ਸਾਲ ਦੀ ਸਰ ਲੜਕੀ ਹੈਗੀ ਸੀਗੀ?
ਲੜਕੀ ਕਰੀਬ ਉੱਨੀ ਵੀਹ ਸਾਲ ਦੀ ਸੀ।
ਤਾਂ ਮਾਮਲਾ ਦਰਜ ਕਰਤਾ ਸਰ?
ਹਾਂਜੀ, ਕੇਸ ਰਜਿਸਟਰ ਹੋ ਗਿਆ, ਮਰਡਰ ਦਾ ਕੇਸ ਰਜਿਸਟਰ ਕੀਤਾ ਤੇ ਉਹ ਅਰੈਸਟ ਕਰ ਲਿਆ।
ਅਰੈਸਟ ਹੋਈ ਸਰ?
ਸਰ, ਡੈੱਡ ਬੋਡੀ ਮਿਲ ਗਈ ਸਰ?
ਨਹੀਂ, ਉਹ ਨਹੀਂ ਹਜੇ।
ਕਿੱਥੇ ਕੰਮ ਕਰਦੇ?
ਜ਼ਿਲ੍ਹਾ ਰੁਜ਼ਗਾਰ ਦਫ਼ਤਰ, ਕਾਰੋਬਾਰ ਬਿਊਰੋ।
ਤਾਂ ਆਪਣੀ ਬੇਟੀ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੁਸੀਂ?
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਵੇਖ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ, ਪਰ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ।
ਮਾਈਕ ਕੱਢ ਦੋ।
ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆਇਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ, ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ, ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ ਆਪਣੀ ਪ੍ਰੀਤ।
ਕੌਣ?
ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ, ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ, ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ ਹੈ।
ਫਿਰ ਕੀ ਹੋਇਆ?
ਫਿਰ ਜਦੋਂ ਮੈਂ ਉਸ ਦਿਨ ਆਇਆ, ਮੈਂ ਕਿਹਾ, ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ, ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਕਰ।
ਕਿਹੜੀ ਨਹਿਰਾਂ 'ਚ ਸੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਗਤ ਸਿੰਘ ਬਸਤੀ ਤੋਂ ਅਗਲੇ ਪਾਸੇ।
ਤਾਂ ਕਿਵੇਂ ਸੱਟਿਆ? ਮ- ਕੋਈ ਹੱਥ ਤੋਂ ਬੰਨੇ?
ਹਾਂਜੀ ਹਾਂਜੀ, ਮੈਂ ਆਪ ਹੀ।
ਹਾਂਜੀ ਦੋਸਤੋ, ਬੜੀ ਮੰਦਭਾਗੀ ਘਟਨਾ ਹੈ ਜਿਹੜੀ ਤੁਸੀਂ ਵੀਡੀਓ ਵਿੱਚ ਦੇਖੀ ਹੈ ਔਰ ਐਸਐਸਪੀ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਸਾਫ਼ ਹੀ ਦੱਸ ਦਿੱਤਾ ਕਿ ਜਿਹੜੀ ਕੁੜੀ ਦੀ ਉਮਰ ਉੱਨੀ ਵੀਹ ਸਾਲ ਸੀ, ਕਿਸ ਤਰ੍ਹਾਂ ਉਹਨੂੰ ਆਪਣੇ ਪਿਓ ਵੱਲੋਂ ਜਿਹੜਾ ਉਹ ਨਹਿਰ ਵਿੱਚ ਸੱਟ ਦਿੱਤਾ ਗਿਆ, ਇੱਕ ਉੱਨੀ ਵੀਹ ਸਾਲ ਦੀ ਕੁੜੀ ਨੂੰ ਸਿਰਫ ਇੱਕ ਸ਼ੱਕ ਦੀ ਬੁਨਿਆਦ ਦੇ ਉੱਪਰ। ਔਰ ਜਿਹੜਾ ਉਹਦਾ ਪਿਤਾ ਹੈ ਲੜਕੀ ਦਾ, ਉਹਨੂੰ ਅਰੈਸਟ ਕਰ ਲਿੱਤਾ ਗਿਆ। ਹਾਲੇ ਤੱਕ ਜਿਹੜੀ ਹੈ ਲਾਸ਼ ਬਰਾਮਦ ਨਹੀਂ ਹੋਈ ਹੈ।
ਐਸੀ ਅਹ, ਜਿਹੜੀ ਮਾਨਸਿਕਤਾ ਹੈ ਉਹਨਾਂ ਦੀ, ਜਿਹੜੀ ਹੈ ਪਿਓਾਂ ਦੀ, ਚਾਹੇ ਮਾਂ ਦੀ ਜਾਂ ਕਿਸੇ ਦੀ ਵੀ, ਜਾਂ ਤਾਂ ਉਦੋਂ ਹੀ ਧਿਆਨ ਰੱਖੋ ਜਦੋਂ ਤੁਹਾਡਾ ਬੱਚਾ ਤੁਹਾਨੂੰ ਗਲਤ ਲੱਗਦਾ ਹੈ ਜਾਂ ਤੁਹਾਨੂੰ ਲੱਗਦਾ ਕਿ ਬੱਚਾ ਤੁਹਾਡਾ ਕਿਸੇ ਗਲਤ ਪਾਸੇ ਜਾ ਸਕਦਾ ਹੈ, ਉਹਦੇ ਉੱਪਰ ਉਦੋਂ ਹੀ ਜਿਹੜੇ ਆ ਕਮਾਂਡ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਅਸੀਂ ਇੱਕ ਜੀਵ ਨੂੰ ਖਤਮ ਕਰ ਦਈਏ, ਉਹ ਬੱਚਾ ਜਿਹਨੂੰ ਕਿ ਅਸੀਂ ਆਪ ਹੀ ਪਾਲਿਆ ਪੋਸਿਆ, ਔਰ ਉਹਨੂੰ ਇੱਕ ਨਹਿਰ ਵਿੱਚ ਸੱਟ ਦੇਣਾ। ਔਰ ਆਪ- ਕਿਸ ਤਰ੍ਹਾਂ ਵੀਡੀਓ ਵਿੱਚ ਉਹ ਜਿਹੜਾ ਪਿਓ ਹੈ ਉਹ ਇਸ ਚੀਜ਼ ਨੂੰ ਕਬੂਲ ਵੀ ਕਰ ਰਿਹਾ।